ਐਮਐਲਏ ਸਾਹਿਬ, ਅੱਜ ਕਿਹੜੇ ਕਿਹੜੇ ਉਦਘਾਟਨ ਕੀਤੇ?
ਅੱਜ ਸਭ ਤੋਂ ਪਹਿਲਾਂ ਅਸੀਂ ਮਾਰਕੀਟ ਕਮੇਟੀ Jalalabad ਦਾ 67 ਲੱਖ ਰੁਪਏ ਦਾ ਜਿਹੜਾ ਸੋਲਰ ਲੱਗਣਾ ਹੈ, ਉਹਦਾ ਉਦਘਾਟਨ ਕਰਿਆ, ਉਹ ਨੀਂਹ ਪੱਥਰ ਰੱਖਿਆ। ਉਸ ਤੋਂ ਬਾਅਦ ਤਕਰੀਬਨ 97 ਲੱਖ ਰੁਪਏ ਦੇ ਜਿਹੜੇ ਸਕੂਲਾਂ ਦੇ ਨੀਂਹ ਪੱਥਰ ਜਾਂ ਉਦਘਾਟਨ ਸੀ, ਉਹਦੇ ਸ਼ੁਰੂਆਤ ਕੀਤੀ ਹੈ। ਹੁਣ ਅਸੀਂ ਪਾਲੀ ਵਾਲੇ ਪਿੰਡ ਖੜ੍ਹੇ, ਇਹ ਤੋਂ ਪਹਿਲਾਂ ਢਾਬ ਕੁਸ਼ਾਲ ਜੋਈਆ ਗਏ ਸੀ, ਇਸੇ ਤਰ੍ਹਾਂ ਕਬਰ ਸਿੰਘ ਕਬਰਵਾਲਾ ਪਿੰਡ ਗਏ, ਅਲੱਗ-ਅਲੱਗ ਪਿੰਡਾਂ 'ਚ ਦੌਰ ਚੱਲਦਾ ਰਿਹਾ, ਜੋ ਤਕਰੀਬਨ 48 ਕਰੋੜ ਰੁਪਇਆ ਲਾਸਟ ਮੌਕਾ ਆਪਣੇ ਮਾਨਯੋਗ ਹਰਜੋਤ ਬੈਂਸ ਜੀ ਨੇ ਸਾਨੂੰ ਗ੍ਰਾਂਟ ਦਿੱਤੀ ਸੀ। ਸੋ ਉਹਨਾਂ ਦੇ ਸਹਿਯੋਗ ਸਦਕਾ ਅੱਜ ਸਾਡੇ ਬੱਚੇ ਉਹਨਾਂ ਦੇਖੋ, ਬਹੁਤ ਖੁਸ਼ੀ ਹੋਈ ਜਦੋਂ ਪਾਲੀ ਵਾਲੇ ਪਿੰਡ 'ਚ ਆਇਆ, ਜਿਨ੍ਹਾਂ ਦੇ ਟੀਚਰ ਸਾਹਿਬਾਨ ਨੇ ਆਪਦੇ ਖਰਚੇ ਤੇ ਇੱਦਾਂ ਫਲੈਕਸ ਲਗਾ ਕੇ, ਇਹ ਦੇਖੋ ਜਿੱਦਾਂ ਊੜਾ ਐੜਾ ਹਵਾ 'ਚ ਉਡਾ ਰੱਖਿਆ ਵੀ ਬੱਚਿਆਂ ਦੇ ਲਈ ਕੋਈ ਨਵੀਂ ਨਵੀਂ ਮਾਈਂਡ ਜਿਹੜਾ ਤੇਜ਼ ਹੋਣ ਵਾਸਤੇ। ਤਾਂ ਸਭ ਤੋਂ ਵੱਡੀ ਖੁਸ਼ੀ ਹੈ, ਜਿਹੜੇ ਉਹਨਾਂ ਦੇ ਸਾਬਕਾ ਪ੍ਰਿੰਸੀਪਲ ਸੀ, ਰਿਟਾਇਰਡ ਹੈ, ਉਹ ਵੀ ਅੱਜ ਆਏ ਆ ਆਪਦੇ ਸਕੂਲ 'ਚ ਪੁਰਾਣਾ ਜਿੱਥੇ ਇੰਨੇ ਸਾਲ ਨੌਕਰੀ ਕੀਤੀ ਹੈ। ਉਹਨਾਂ ਨੇ ਬਹੁਤ ਚੰਗਾ ਟਾਈਮ ਦਿੱਤਾ। ਸੋ ਸਾਰੇ ਸਟਾਫ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਦੀ ਕੰਪਿਊਟਰ ਲੈਬ 'ਚ ਅਲੱਗ-ਅਲੱਗ ਤਰ੍ਹਾਂ ਦੇ ਜਿਹਨੇ ਜੋ ਕੰਮ ਕਰਿਆ, ਸਟਾਰਟ ਕਰੀ ਹੈ।
ਸਰ, ਕਿਚਨ ਸ਼ੈੱਡ ਬਾਰੇ ਦੱਸੋ।
ਔਰ ਕਿਚਨ ਸ਼ੈੱਡ ਇਸ I think ਮੇਰੇ ਹਲਕੇ ਦੀ ਸਭ ਤੋਂ ਚੰਗੀ ਕਿਚਨ ਸ਼ੈੱਡ ਪਾਲੀ ਵਾਲੇ ਪਿੰਡ 'ਚ ਹੈ, ਜਿਨ੍ਹਾਂ ਨੇ ਆਪਦੇ ਪੱਲਿਓਂ ਟੀਚਰਸ ਨੇ ਪ੍ਰੋਪਰ ਉੱਪਰ ਸ਼ੈੱਡ ਪਾ ਕੇ ਔਰ ਕਿਚਨ ਦੇ ਅੰਦਰ ਜਿਵੇਂ ਆਪਾਂ ਦੇ ਘਰ 'ਚ ਸਮਾਨ ਲਗਾਉਂਦੇ ਆ, ਇੱਦਾਂ ਹੀ ਲਗਾ ਕੇ ਉਹਨੂੰ ਤਿਆਰ ਕੀਤਾ। ਬੱਚਿਆਂ ਲਈ ਬਹੁਤ ਚੰਗੀ ਗੱਲ ਹੈ। ਸੋ ਆਸ ਕਰਦੇ ਇਹੋ ਜਿਹਾ ਟੀਚਰਸ ਪੇਨ ਲੈ ਕੇ ਕੰਮ ਕਰਨ ਤਾਂ ਸ਼ਾਇਦ ਪੰਜਾਬ ਦਾ ਹੋਰ ਵੀ, ਜਿਵੇਂ ਸਰਕਾਰ ਇਹਨਾਂ ਨੂੰ ਇਨੀਸ਼ੀਏਟਿਵ ਦੇ ਰਹੀ ਹੈ, ਤਾਂ ਸ਼ਾਇਦ ਟੀਚਰਸ ਨੂੰ ਵੀ ਹੋਰ ਕੋਸ਼ਿਸ਼ ਹੋਰ ਕਰਨੀ ਚਾਹੀਦੀ ਹੈ ਔਰ ਬੱਚਿਆਂ ਲਈ ਹੋਰ ਚੰਗਾ ਕੰਮ ਕਰਨਾ ਚਾਹੀਦਾ। Thank you ਜੀ।